ਹਾਂਜੀ ਦੋਸਤੋ, ਹੁਣ ਜਾ ਰਹੇ ਹਾਂ ਸ਼- ਅ, ਪ੍ਰੋਗਰਾਮ ਦੇ ਉੱਤੇ। ਏਪੀ ਫਾਰਮ ਦੇ ਵਿੱਚ ਆਪਣਾ ਪ੍ਰੋਗਰਾਮ ਹੈ ਅੱਜ ਵਿਆਹ ਦਾ, ਤੇ ਉਹਦੇ ਲਈ ਥੋੜਾ ਜਿਹਾ ਮੇਕਓਵਰ ਕਰਵਾਉਣ ਵਾਸਤੇ ਆਏ ਹੋਏ ਹਾਂ ਆਪਣੇ ਸਲੂਨ ਦੇ ਉੱਤੇ।
ਸਹੀ ਲੱਗਦੇ ਆ ਨਾ, ਇਹ ਬੜੇ ਕਰਨੇ ਆ ਅਸੀਂ।
ਦੇਖੋ ਜੀ, ਮੁੰਡੇ ਨੇ ਕਰ ਦਿੱਤਾ ਤਿਆਰ। ਕਰੋ ਚੈੱਕ ਜੀ, ਮੁੱਛਾਂ ਕਰਤੀਆਂ ਡਬਲਯੂ, ਜੱਟ ਦੀ ਮੁੱਛ ਡਬਲਯੂ। ਤੁਹਾਡਾ ਭਲਾ ਕਰੇ। ਹਾਂਜੀ ਦੋਸਤੋ, ਤੇ ਆ ਗਿੱਲ ਆ ਗਿਆ ਵੇਖ ਲੈ ਕੇ ਆਪਦੇ ਬੰਦਿਆਂ ਨੂੰ। ਹੁਣ ਅਸੀਂ ਵੇਖੀ ਤੁਸੀਂ ਪਾਵਾਂਗੇ ਗਾਹ ਜਾ ਕੇ ਅਰਸ਼ ਬੈਂਜੋ ਵਾਲਾ। ਅਸੀਂ ਲੋਕੇਸ਼ਨ ਤੇ ਏਪੀ ਫਾਰਮ, ਇੱਥੇ ਅੱਜ ਸਾਡਾ ਸ਼- ਹਾਂ, ਚੱਕਦੇ ਇੱਥੇ ਹੀ। ਇੱਧਰ ਸਾਡਾ ਸ਼ੋਅ ਹੈ ਜੀ ਤੇ ਇੱਥੇ ਜਾ ਰਹੇ ਹਾਂ ਅਸੀਂ ਪ੍ਰੋਗਰਾਮ ਤੇ। ਚੈੱਕ ਕਰੋ ਕਰਾ ਲੋਕੇਸ਼ਨ, ਇੱਧਰ ਪਹੁੰਚ ਗਏ ਇੱਧਰ ਮਿੱਤਰ ਪਿਆਰੇ।
Today night show at
ਹਾਂ, ਨਾਈਟ ਸ਼ੋਅ ਚਾਂਦ ਲਾ ਦੇ। ਹਾਂਜੀ ਦੋਸਤੋ, ਤੇ ਅਸੀਂ ਪਹੁੰਚ ਚੁੱਕੇ ਹਾਂ ਏਪੀ ਫਾਰਮ। ਅੱਜ ਦਾ ਸ਼ੋਅ ਹੈ ਜਿਹੜਾ ਉਹ ਅੱਜ ਇੱਥੇ ਹੈ ਤੇ ਚੈੱਕ ਕਰਾਉਣੇ ਆ ਤੁਹਾਨੂੰ ਲੋਕੇਸ਼ਨ, ਦੇਖੋ ਜੀ। ਇਹ ਦੇਖੋ, ਸੈਟਅਪ ਹੋ ਰਿਹਾ ਰੈਡੀ। ਸੈਟਅਪ ਲੱਗ ਗਿਆ ਹੈ ਤੇ ਇਹ ਦੇਖੋ, ਸਾਰੇ ਜਣੇ ਰੈਡੀ ਹੋ ਗਏ ਹੈ, ਪ੍ਰੋਗਰਾਮ ਸ਼ੁਰੂ ਹੋ ਗਿਆ ਹੈ। ਤੇ ਹੁਣ ਸਾਡੀ
ਪੀਰਪੁਰ ਵਾਲੇ ਨੱਚਦੇ ਹੋਣੇ ਸ਼ਾਇਦ। ਸਾਡਾ ਇੱਕ ਸਾਥੀ ਕਹਿਣ ਲੱਗਾ, ਮੈਂ ਕਿਹਾ ਫਿਕਰ ਨਾ ਕਰ, ਜਦੋਂ ਪ੍ਰੇਮੀ ਨੱਚਦੇ ਆ ਨਾ ਫਿਰ ਉਹ ਧਰਤੀ ਹਿਲਦੀ ਹੈ। ਜਾਣੇ ਓਏ ਜੋ ਹੋਵਣ ਆਪ ਨਗੀਨੇ, ਇਸ਼ਕ ਦੇ ਨੱਤਰ ਡਾਢੇ ਤਿੱਖੇ ਕਾਦਾਈ ਉਹਦਾ।
ਇਹ ਅੱਜ ਦਾ ਪ੍ਰੋਗਰਾਮ ਸੀਗਾ ਜਿਹੜਾ ਉਹ ਫਾਈਨਲ ਹੋ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ। ਤੋ ਸਾਰਿਆਂ ਨੂੰ ਅੱਜ ਦਾ ਪ੍ਰੋਗਰਾਮ, ਹੁਣ ਡੀਜੇ ਵਗੈਰਾ ਚੱਲ ਰਿਹਾ ਹੈ ਤੇ ਅਸੀਂ ਹੁਣ ਜਾ ਰਹੇ ਹਾਂ ਫਾਈਨਲ ਘਰ। ਚੱਲਿਓ, ਲਾਤਾ ਅਸੀਂ ਪ੍ਰੋਗਰਾਮ ਹੁਣ ਤੇ ਹੁਣ ਅਸੀਂ ਚੱਲੇ ਹਾਂ ਘਰਾਂ ਨੂੰ। ਤੇ ਅੱਜ ਦੇ ਬਲੌਗ ਨੂੰ ਅਸੀਂ ਕਰਦੇ ਹਾਂ ਇੱਥੇ ਐਂਡ। ਬਾਏ ਬਾਏ ਬਾਏ, ਮਿਲਦੇ ਹਾਂ ਕਿਸੇ ਨਵੇਂ ਨਵੇਂ ਬਲੌਗ ਦੇ ਨਾਲ, ਠੀਕ ਹੈ ਜੀ। ਹਾਂਜੀ ਦੋਸਤੋ, ਤੇ ਮੈਂ ਹੁਣ ਹੋ ਗਿਆ ਰੈਡੀ। ਅੱਜ ਸ਼ਾਮ ਦਾ ਪ੍ਰੋਗਰਾਮ ਹੈ, ਵਿਆਹ ਮੈਰਿਜ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਸਟੇਜ ਪਰਫਾਰਮੈਂਸ ਹੈ ਤੇ ਹੁਣ ਮੈਂ ਉਹਦੇ ਲਈ ਰੈਡੀ ਹੋ ਚੁੱਕਿਆ ਵਿਆਹ ਦਾ ਤੇ ਉਹਦੇ ਲਈ ਥੋੜਾ ਜਿਹਾ ਮੇਕਓਵਰ ਕਰਵਾਉਣ ਵਾਸਤੇ ਆਏ ਹੋਏ ਹਾਂ ਆਪਣੇ ਸਲੂਨ ਦੇ ਉੱਤੇ। ਤੇ ਇੱਥੇ ਫਿਰ ਕਰਵਾ ਕੇ ਦੇਖੋ, ਇੱਧਰ ਲੱਗੇ ਹੋਏ ਆ ਕਰਨਾ ਤੇ ਇੱਥੋਂ ਮੈਂ ਵੀ ਥੋੜਾ ਜਿਹਾ ਮੇਕਓਵਰ ਕਰਵਾ ਕੇ ਫਿਰ ਮੈਂ ਚੱਲਿਆ ਜੀਗਾ, ਥੋੜੀ ਜਿਹੀ ਸੈਟਿੰਗ ਕਰਵਾਉਣ ਵਾਲੀ ਹੈ। ਫਿਰ ਮਿਲਦੇ ਹਾਂ ਅੱਜ ਏਪੀ ਫਾਰਮ ਦੇ ਵਿੱਚ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜੀ।
ਸਹੀ ਲੱਗਦੇ ਆ ਨਾ, ਇਹ ਬੜੇ ਕਰਨੇ ਆ ਅਸੀਂ।
ये भी हो जाएंगे ना, बढ़िया लगेंगे। ठीक है। दाढ़ी दो नंबर एक।
ਦੇਖੋ ਜੀ, ਮੁੰਡੇ ਨੇ ਕਰ ਦਿੱਤਾ ਤਿਆਰ। ਦੇਖੋ, ਕੱਟ ਕੁੱਟ ਪਾ ਲਿੱਤਿਆ ਹੈ ਤੇ ਹੁਣ ਦਾੜ੍ਹਾਂ ਦੀ ਕਰ ਰਿਹਾ ਸੈਟਿੰਗ। ਫਿਰ ਚੱਲਾਂਗੇ ਵਿਆਹ ਤੇ, ਲਾਵਾਂਗੇ ਰੌਣਕਾਂ ਅੱਜ।
ਕਰਤਾ ਚੱਕੋ ਚੱਕੋ,
ਕਰਤਾ ਹੀ ਆ, ਦੇਖੋ ਝੱਗੋ ਝੱਗ ਕਰਤਾ ਜੀ। ਉਹ
ਚੱਕ ਦਾ ਮਾਹੌਲ ਪੂਰਾ ਮੁੰਡੇ ਨੇ ਹੈ।
ਝੱਗੋ ਝੱਗ ਕਰਤਾ ਜੀ ਕੰਮ। ਵੈਕਸ ਲਾ ਰਹੇ ਆ ਜੀ ਹੁਣ ਤੇ ਬਣਾ ਦਿਆਂਗੇ ਹੁਣ ਘੈਂਟ।
ਕੌਣ ਵੱਜਣਾ ਚਾਹੀਦਾ ਉੱਤੇ ਲੱਕੀ।
ਕਰੋ ਚੈੱਕ ਜੀ, ਮੁੱਛਾਂ ਕਰਤੀਆਂ ਡਬਲਿਊ, ਜੱਟ ਦੀ ਮੁੱਛ ਡਬਲਿਊ ਵਰਗੀ ਹਨਾ, ਪਰ ਉਹ ਵਰਗੀ ਤਾਂ ਨਹੀਂ। ਤੇ ਇਹ ਦੇਖੋ ਕਰਤਾ ਰੈਡੀ, ਉਹ ਕਿਹਨੂੰ ਕਰੀ ਜਾਂਦੇ, ਫਿਰ ਤਾਂ ਕਰ ਦਿੱਤਾ। ਚਲੋ ਮਿਲਦੇ ਆ ਜੀ ਆਪਾਂ ਹੁਣ ਸਟੇਜ ਤੇ, ਉੱਥੋਂ ਦੀ ਲੋਕੇਸ਼ਨ ਤੇ ਚੱਲਦੇ ਆਂ, ਫਿਰ ਸਟੇਜ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਉੱਥੇ ਸਾਰਾ ਸੈਟਅਪ। ਓਕੇ, ਤੁਹਾਡਾ ਭਲਾ ਕਰੇ। ਹਾਂਜੀ ਦੋਸਤੋ, ਤੇ ਆ ਗਿੱਲ ਆ ਗਿਆ ਵੇਖ ਲੈ ਕੇ ਆਪਦੇ ਬੰਦਿਆਂ ਨੂੰ। ਹੁਣ ਅਸੀਂ ਵੇਖੀ ਤੁਸੀਂ ਪਾਵਾਂਗੇ ਗਾਹ ਜਾ ਕੇ। ਅਰਸ਼ ਬੈਂਜੋ ਵਾਲਾ, ਉਹ ਪਿੱਛੇ ਕਾਕਾ ਪੈੜ ਵਾਲਾ, ਤੇ ਸਾਰੇ ਜਣੇ ਅੱਜ ਪਹੁੰਚੇ ਹੋਏ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਹੁਣ ਆ ਏਪੀ ਫਾਰਮ ਪਹੁੰਚ ਗਏ ਆ ਸਾਡੇ ਵਾਲੀ ਪਜੈਰੋ ਤੇ, ਤੇ ਵਿਖਾਉਂਦੇ ਆ ਤੁਹਾਨੂੰ ਲੋਕੇਸ਼ਨ। ਚੱਲ ਵੀ ਅਸੀਂ ਲੋਕੇਸ਼ਨ ਤੇ ਏਪੀ ਫਾਰਮ, ਇੱਥੇ ਅੱਜ ਸਾਡਾ ਹਾਂ ਚੱਕਦੇ ਇੱਥੇ ਹੀ।
ਇੱਧਰ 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 ਹੀ ਚੱਕਦਾ।
ਇੱਧਰ ਸਾਡਾ ਸ਼ੋਅ ਹੈ ਜੀ ਤੇ ਇੱਥੇ ਜਾ ਰਹੇ ਹਾਂ ਅਸੀਂ ਪ੍ਰੋਗਰਾਮ ਤੇ। ਚੈੱਕ ਕਰੋ ਕਰਾ ਲੋਕੇਸ਼ਨ, ਇੱਧਰ ਪਹੁੰਚ ਗਏ ਇੱਧਰ ਮਿੱਤਰ ਪਿਆਰੇ।
Today night show at ਕਿੱਥੇ ਲਾਈ ਹੈ ਗੱਡੀ?
ਹਾਂ, ਨਾਈਟ ਸ਼ੋਅ ਜਾਣ ਦੇ ਲਾ ਦੇ। ਹਾਂਜੀ ਦੋਸਤੋ, ਤੇ ਅਸੀਂ ਪਹੁੰਚ ਚੁੱਕੇ ਹੈ ਏਪੀ ਫਾਰਮ। ਅੱਜ ਦਾ ਸ਼ੋਅ ਹੈ ਜਿਹੜਾ ਉਹ ਅੱਜ ਇੱਥੇ ਹੈ ਤੇ ਚੈੱਕ ਕਰਾਉਂਦੇ ਹਾਂ ਤੁਹਾਨੂੰ ਲੋਕੇਸ਼ਨ। ਦੇਖੋ, ਅੱਜ ਦੇ ਅੱਜ ਲਾਵਾਂਗੇ ਇੱਥੇ ਰੌਣਕਾਂ ਵਿਆਹ ਦੇ ਪ੍ਰੋਗਰਾਮ ਦੇ ਵਿੱਚ, ਨੱਚਾਂਗੇ, ਟੱਪਾਂਗੇ, ਗਾਵਾਂਗੇ ਜੀ। ਇਹ ਦੇਖੋ ਸੈਟਅਪ ਹੋ ਰਿਹਾ ਰੈਡੀ, ਦੇਖੋ ਸੈਟਅਪ ਹੋ ਰਿਹਾ ਰੈਡੀ ਇੱਧਰ ਆਪਣਾ, ਤੇ ਸਾਊਂਡ ਵਗੈਰਾ ਲੱਗ ਰਿਹਾ, ਸੈਟਅਪ ਰੈਡੀ ਹੋ ਰਿਹਾ ਤੇ ਥੋੜੇ ਸਮੇਂ ਦੇ ਵਿੱਚ ਯਾਨੀ ਕਿ ਪ੍ਰੋਗਰਾਮ ਸ਼ੁਰੂ ਹੋਊਗਾ ਤਾਂ ਆਵਾਂਗੇ ਤੁਹਾਨੂੰ ਪ੍ਰੋਗਰਾਮ ਦੀ ਐਕਟੀਵਿਟੀ। ਹਾਂਜੀ, ਸੈਟਅਪ ਲੱਗ ਗਿਆ ਹੈ ਤੇ ਇਹ ਦੇਖੋ, ਸਾਰੇ ਜਣੇ ਰੈਡੀ ਹੋ ਗਏ ਆ, ਪ੍ਰੋਗਰਾਮ ਸ਼ੁਰੂ ਹੋ ਗਿਆ ਹੈ। ਤੇ ਹੁਣ ਸਾਡੇ ਵਾਰ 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 ਲਾ ਰਹੇ ਹਾਂ ਅਸੀਂ ਸਮੇਂ ਦੇ ਨਾਲ।
ਅੱਜ ਦੀ ਇਸ ਖੂਬਸੂਰਤ ਪਿਆਰੀ ਜੀ ਮਹਿਫਿਲ ਦੇ ਵਿੱਚ ਵਿਰਾਜੇ ਸਾਰੇ ਹੀ ਰਿਸ਼ਤੇਦਾਰ, ਸਾਕ ਸੰਬੰਧੀ, ਯਾਰ ਮਿੱਤਰ ਸਾਰੇ, ਸਾਡੂ ਸਾਹਿਬ ਜੈਲਦਾਰ ਜੀ ਸਾਹਮਣੇ ਖੜੇ ਆ। ਵੀ ਪੀਰਪੁਰ ਵਾਲੇ ਨੱਚਦੇ ਹੋਣੇ ਸ਼ਾਇਦ। ਸਾਡਾ ਇੱਕ ਸਾਥੀ ਕਹਿਣ ਲੱਗਾ, ਮੈਂ ਕਿਹਾ ਫਿਕਰ ਨਾ ਕਰ, ਜਦੋਂ ਪ੍ਰੇਮੀ ਨੱਚਦੇ ਆ ਨਾ ਫਿਰ ਉਹ ਧਰਤੀ ਹਿਲਦੀ ਆ। ਹਜੇ ਟਾਈਮ ਆਉਣ ਦੀ ਤਾਂ ਖਾਣਾ ਵਾਣੀ ਚੱਲ ਰਿਹਾ, ਹਜੇ ਮਿੱਠਾ ਮਿੱਠਾ ਸੰਗੀਤ ਚੱਲ ਰਿਹਾ, ਹਜੇ ਨੱਚਣ ਦਾ ਟਾਈਮ ਆਉਣਾ ਹੈ। ਕਾਦਾਈ ਉਹਦਾ ਜਾਣੇ ਓਏ ਜੋ ਹੋਵਣ ਆਪ ਨਗੀਨੇ, ਇਸ਼ਕ ਦੇ ਨੱਤਰ ਡਾਢੇ ਤਿੱਖੇ, ਵੇ ਸਿੱਧੇ ਜਾ ਖੁੱਬ ਦੇ ਵਿੱਚ ਸੀਨੇ। ਇਸ਼ਕ ਦਾ ਜੀਣਾ ਓਏ ਪਲ ਪਲ ਮਰਨਾ, ਓ ਕਿੰਜ ਕੱਟ ਸੰਸਾਰ।
ਇਹ ਅੱਜ ਦਾ ਪ੍ਰੋਗਰਾਮ ਸੀਗਾ ਜਿਹੜਾ ਉਹ ਫਾਈਨਲ ਹੋ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ। ਤੋ ਸਾਰਿਆਂ ਨੂੰ ਅੱਜ ਦਾ ਪ੍ਰੋਗਰਾਮ, ਹੁਣ ਡੀਜੇ ਵਗੈਰਾ ਚੱਲ ਰਿਹਾ ਹੈ ਤੇ ਅਸੀਂ ਹੁਣ ਜਾ ਰਹੇ ਹਾਂ ਫਾਈਨਲ ਘਰ। ਤੋ ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਐਂਡ। ਸਾਰਿਆਂ ਨੂੰ ਬਾਏ ਬਾਏ। ਚਲਿਓ, ਲਾਤਾ ਅਸੀਂ ਪ੍ਰੋਗਰਾਮ ਹੁਣ ਤੇ ਹੁਣ ਅਸੀਂ ਚੱਲੇ ਹਾਂ ਘਰਾਂ ਨੂੰ। ਤੇ ਅੱਜ ਦੇ ਬਲੌਗ ਨੂੰ ਅਸੀਂ ਕਰਦੇ ਹਾਂ ਇੱਥੇ ਐਂਡ। ਬਾਏ ਬਾਏ ਬਾਏ, ਮਿਲਦੇ ਹਾਂ ਕਿਸੇ ਨਵੇਂ ਨਵੇਂ ਬਲੌਗ ਦੇ ਨਾਲ, ਠੀਕ ਹੈ ਜੀ।